ਭਾਗਾਂ ਵਾਲਿਓ, ਗੁਰੂ ਰਾਮਦਾਸ ਪਿਤਾ ਜੀ ਦੀ ਸ਼ਰਨ ਵਿੱਚ ਨਾ ਅੰਮ੍ਰਿਤਸਰ ਦੀ ਧਰਤੀ ਤੇ ਤਿੰਨ ਸਿੱਖ ਆਉਂਦੇ ਨੇ, ਭਾਈ ਪੂਰੋ ਜੀ, ਭਾਈ ਮਾਨਕ ਚੰਦ ਜੀ ਤੇ ਭਾਈ ਬਿਸ਼ਨ ਦਾਸ ਜੀ। ਇਹ ਆ ਕੇ ਸਤਿਗੁਰ ਦੇ ਚਰਨਾਂ ਤੇ ਨਮਸਕਾਰ ਕਰਦੇ ਨੇ, ਜਿਵੇਂ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਤੇ ਨਮਸਕਾਰ ਕਰਦੇ ਹੋ। ਸਤਿਗੁਰ ਦੇ ਚਰਨਾਂ ਤੇ ਨਮਸਕਾਰ ਕਰਕੇ ਨਾ ਦੋਨੋਂ ਹੱਥ ਜੋੜ ਕੇ ਸਾਈਡ ਤੇ ਖਲੋ ਜਾਂਦੇ ਨੇ। ਤੇ ਗੁਰੂ ਰਾਮਦਾਸ ਪਿਤਾ ਜੀ ਆਖਣ ਲੱਗੇ, ਉਹ ਭਾਈ ਕੀ ਗੱਲ ਇੱਧਰ ਖਲੋ ਗਏ ਜੇ? ਸਤਿਗੁਰੂ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਕਰਨੀ ਹੈ, ਦੱਸੋ ਭਾਈ ਕੀ ਕਹਿਣਾ ਚਾਹੁੰਦੇ ਹੋ? ਸਤਿਗੁਰੂ ਕੋਈ ਸੌਖਾ ਜਿਹਾ ਢੰਗ ਦੱਸ ਦਿਓ, ਕੋਈ ਸੁਖਾਲਾ ਜਿਹਾ ਰਾਹ ਦੱਸ ਦਿਓ ਕਿ ਸਾਡੀ ਇਸੇ ਜਨਮ ਦੇ ਵਿੱਚ ਕਲਿਆਣ ਹੋ ਜਾਵੇ, ਇਸੇ ਜਨਮ ਦੇ ਵਿੱਚ ਪਰਮੇਸ਼ਰ ਨਾਲ ਸਾਡਾ ਮਿਲਾਪ ਹੋ ਜਾਵੇ, ਸਾਡੀ ਵੀ ਕਲਿਆਣ ਹੋ ਜਾਵੇ, ਤੇ ਨਾਲ ਕਿਰਪਾ ਕਰਿਓ ਸਾਡੇ ਪਰਿਵਾਰ ਦੀ ਵੀ ਕਲਿਆਣ ਹੋ ਜਾਵੇ। ਆਹਾ ਗੁਰਮੁਖੋ, ਇੱਕ ਬੜੀ ਵੱਡੀ ਬੇਨਤੀ ਕੀਤੀ ਗੁਰੂ ਰਾਮਦਾਸ ਦੇ ਚਰਨਾਂ 'ਚ ਸਿੱਖਾਂ ਨੇ, ਸਾਡੀ ਵੀ ਕਲਿਆਣ ਹੋ ਜਾਵੇ ਤੇ ਪਰਿਵਾਰ ਦੀ ਵੀ ਕਲਿਆਣ ਹੋ ਜਾਵੇ। ਉਸ ਵੇਲੇ ਗੁਰੂ ਰਾਮਦਾਸ ਪਿਤਾ ਜੀ ਪਤਾ ਕੀ ਕਹਿੰਦੇ? ਕਹਿੰਦੇ ਭਲਿਓ, ਜੇ ਚਾਹੁੰਦੇ ਹੋ ਨਾ ਇਸੇ ਜਨਮ 'ਚ ਕਲਿਆਣ ਹੋ ਜਾਵੇ, ਤੁਹਾਡਾ ਉਧਾਰ ਹੋ ਜਾਵੇ, ਪਰਿਵਾਰ ਦਾ ਵੀ ਉਧਾਰ ਹੋ ਜਾਵੇ, ਉਹ ਵੀ ਜੁੜ ਜਾਵੇ ਪਰਿਵਾਰ ਵੀ, ਫਿਰ ਗੁਰਮੁਖਾਂ ਦੀ, ਗੁਰਸਿੱਖਾਂ ਦੀ, ਬੰਦਗੀ ਵਾਲਿਆਂ ਦੀ, ਮਹਾਂਪੁਰਖਾਂ ਦੀ ਸੰਗਤ ਕਰਿਆ ਕਰੋ। ਜਿਉਂ-ਜਿਉਂ ਗੁਰਮੁਖਾਂ ਦੀ ਸੰਗਤ ਕਰੋਗੇ ਨਾ, ਤੁਹਾਨੂੰ ਨਾਮ ਦਾ ਰੰਗ ਲੱਗਦਾ ਜਾਵੇਗਾ। ਸਤਸੰਗੀਓ, ਜੋ ਅਗਲੀ ਗੱਲ ਸਤਿਗੁਰੂ ਜੀ ਨੇ ਆਖੀ ਇਹਨਾਂ ਨੂੰ, ਧੰਨ ਗੁਰੂ ਰਾਮਦਾਸ ਪਿਤਾ ਜੀ ਆਖਣ ਲੱਗੇ, ਭਾਈ ਪੂਰੋ ਜੀ, ਭਾਈ ਮਾਨਕ ਚੰਦ ਜੀ, ਭਾਈ ਬਿਸ਼ਨ ਦਾਸ ਜੀ, ਹਰ ਸਮੇਂ ਆਪਣੇ ਆਪ ਨੂੰ ਵਾਹਿਗੁਰੂ ਜੀ ਦੇ ਟਹਿਲੀਏ ਸਮਝਣਾ ਹੈ। ਗੁਰਮੁਖੋ, ਭਾਵ ਉਸ ਪਰਮੇਸ਼ਰ ਦੇ ਸੇਵਕ ਸਮਝਣਾ ਹੈ, ਵਾਹਿਗੁਰੂ ਜੀ ਦੇ ਸੇਵਕ ਸਮਝਣਾ ਹੈ। ਕੋਈ ਮਾਇਆ ਪੱਖੋਂ ਜਿੰਨਾ ਮਰਜ਼ੀ ਧਨਵਾਨ ਬਣ ਜਾਵੇ, ਜਿਸ ਮਰਜ਼ੀ ਮੁਕਾਮ ਤੇ ਪਹੁੰਚ ਜਾਵੇ, ਜਿਸ ਮਰਜ਼ੀ ਅਹੁਦੇ ਤੇ ਪਹੁੰਚ ਜਾਵੇ, ਪਰ ਜਦੋਂ ਇੱਥੇ ਆਉਣਾ ਹੈ ਨਾ, ਹੱਥ ਜੋੜ ਕੇ ਬੇਨਤੀ ਕਰਨੀ ਹੈ, ਗੁਰੂ ਰਾਮਦਾਸ ਜੀ ਕਿਰਪਾ ਕਰੋ, ਬਖਸ਼ਿਸ਼ ਕਰੋ, ਤੇਰੇ ਵਰਗਾ ਕੋਈ ਦਾਤਾ ਨਹੀਂ ਤੇ ਮੇਰੇ ਵਰਗਾ ਕੋਈ ਮੰਗਤਾ ਨਹੀਂ। ਆਪਣੇ ਅਹੁਦੇ ਨੂੰ ਆਪਣੇ ਹੰਕਾਰ ਨੂੰ ਜਿੱਥੇ ਜੋੜੇ ਉਤਾਰਨੇ ਨੇ ਉੱਥੇ ਰੱਖ ਕੇ ਆਉਣਾ ਹੈ। ਗੁਰਸਿੱਖ ਦੇ ਕੋਲ ਮਾਇਆ ਹੋਵੇ, ਮਾਇਆ ਪੱਖੋਂ ਧਨਵਾਨ ਹੋਵੇ, ਪਰ ਉਹ ਮਾਇਆ ਕੇਵਲ ਤੇ ਕੇਵਲ ਜੇਬ ਤੱਕ ਸੀਮਤ ਹੋਵੇ, ਹਿਰਦੇ ਤੇ ਨਾ ਬੈਠ ਜਾਵੇ ਕਿਤੇ। ਸਤਿਗੁਰੂ ਜੀ ਕਹਿੰਦੇ ਆਪਣੇ ਆਪ ਨੂੰ ਵਾਹਿਗੁਰੂ ਜੀ ਦੇ ਟਹਿਲੀਏ ਸਮਝਣਾ ਹੈ, ਟਹਿਲੀਏ ਸੇਵਾਦਾਰ ਸਮਝਣਾ ਹੈ, ਸੇਵਕ ਸਮਝਣਾ ਹੈ। ਭਾਵ ਜ਼ਿੰਦਗੀ 'ਚ ਨਿਮਰਤਾ ਧਾਰਨ ਕਰਨੀ ਹੈ ਤੇ ਆਪਣੇ ਪਰਿਵਾਰ ਨੂੰ ਵੀ ਵਾਹਿਗੁਰੂ ਜੀ ਦੇ ਟਹਿਲੀਏ ਸਮਝਣਾ ਹੈ। ਤੇ ਅੰਦਰ ਇਹ ਪਿਆਰ ਹੋਵੇ ਕਿ ਵਾਹਿਗੁਰੂ ਜੀ ਰਾਜਕ ਨੇ, ਉਹ ਪ੍ਰਤਪਾਲਨਾ ਕਰਨ ਵਾਲੇ ਨੇ, ਉਹਨਾਂ ਨੇ ਸਾਡੀ ਵੀ ਪ੍ਰਤਪਾਲਨਾ ਕਰਨੀ ਹੈ ਤੇ ਸਾਡੇ ਪਰਿਵਾਰ ਦੀ ਪ੍ਰਤਪਾਲਨਾ ਕਰਨੀ ਹੈ ਉਹਨਾਂ ਨੇ। ਕਹਿੰਦੇ ਜਦੋਂ ਵਾਹਿਗੁਰੂ ਜੀ ਦੇ ਟਹਿਲੀਏ ਬਣ ਜਾਓਗੇ ਨਾ, ਫਿਰ ਤੁਹਾਡੇ ਸਾਰੇ ਕੰਮਾਂ ਕਾਰਾਂ ਦੀ ਵਾਹਿਗੁਰੂ ਜੀ ਨੂੰ ਚਿੰਤਾ ਹੋ ਜਾਵੇਗੀ। ਸਤਿਗੁਰੂ ਜੀ, ਜਦੋਂ ਅਸੀਂ ਵਾਹਿਗੁਰੂ ਜੀ ਦੇ ਟਹਿਲੀਏ ਬਣ ਜਾਵਾਂਗੇ, ਫਿਰ ਸਾਡੇ ਜਿੰਨੇ ਕੰਮਕਾਰ ਨੇ, ਕਾਰ ਵਿਹਾਰ ਨੇ, ਫਿਰ ਉਹਨਾਂ ਦੀ ਚਿੰਤਾ ਵਾਹਿਗੁਰੂ ਜੀ ਨੂੰ ਹੋ ਜਾਵੇਗੀ। ਉਹ ਕਿਵੇਂ? ਅੱਗੋਂ ਗੁਰੂ ਰਾਮਦਾਸ ਜੀ ਪਤਾ ਕੀ ਕਹਿੰਦੇ? ਕਹਿੰਦੇ ਜਿਵੇਂ ਕਿਸੇ ਬੰਦੇ ਨੇ ਘੋੜਾ ਰੱਖਿਆ ਹੋਵੇ ਨਾ, ਉਹ ਘੋੜੇ ਤੇ ਸਵਾਰੀ ਵੀ ਕਰਦਾ ਹੈ, ਫਿਰ ਘੋੜੇ ਨੂੰ ਆਪਣੇ ਦਰਵਾਜ਼ੇ ਤੇ ਲਿਆ ਕੇ ਬੰਨ੍ਹ ਦਿੰਦਾ ਹੈ। ਘੋੜੇ ਨੂੰ ਦਾਣਾ ਪਾਉਣਾ ਹੈ, ਪੱਠੇ ਪਾਉਣੇ ਨੇ, ਉਹਦੇ ਮਾਲਕ ਨੂੰ ਉਹਦੀ ਚਿੰਤਾ ਹੁੰਦੀ ਹੈ। ਘੋੜੇ ਦੀ ਖੁਰਾਕ ਦੀ ਜਿਵੇਂ ਉਹਦੇ ਮਾਲਕ ਨੂੰ ਚਿੰਤਾ ਹੁੰਦੀ ਹੈ ਨਾ, ਇਸੇ ਤਰ੍ਹਾਂ ਜਦੋਂ ਤੁਸੀਂ ਵਾਹਿਗੁਰੂ ਜੀ ਦੇ ਟਹਿਲੀਏ ਬਣ ਜਾਓਗੇ ਨਾ, ਫਿਰ ਤੁਹਾਡੀ ਸਾਰੀ ਚਿੰਤਾ ਵਾਹਿਗੁਰੂ ਜੀ ਨੂੰ ਹੋਵੇਗੀ। ਭਾਗਾਂ ਵਾਲਿਓ, ਇਹ ਭਾਈ ਪੂਰੋ ਜੀ, ਭਾਈ ਮਾਨਕ ਚੰਦ ਜੀ, ਭਾਈ ਬਿਸ਼ਨ ਦਾਸ ਜੀ ਹੁਣ ਸਤਿਗੁਰ ਕੋਲ ਆਗਿਆ ਲੈ ਕੇ ਆਪਣੇ ਨਗਰ ਜਾਂਦੇ ਨੇ, ਗੁਰਮੁਖਾਂ ਦੀ ਸੰਗਤ ਕਰਦੇ ਨੇ, ਰੰਗ ਰਤਨਿਆਂ ਦੀ ਸੰਗਤ ਕਰਦੇ ਨੇ। ਜਿਉਂ-ਜਿਉਂ ਸੰਗਤ ਕਰਦੇ ਨੇ ਗੁਰਮੁਖੋ, ਨਾਮ ਦਾ ਰੰਗ ਲੱਗਦਾ ਜਾ ਰਿਹਾ ਹੈ, ਅੰਦਰ ਆਨੰਦ ਇਹਨਾਂ ਦੇ ਆ ਰਿਹਾ ਹੈ ਗੁਰਮੁਖੋ। ਹੁਣ ਧਰਮਸ਼ਾਲਾ ਸਵੇਰੇ ਸ਼ਾਮ ਜਾਂਦੇ ਨੇ ਤੇ ਸੰਗਤਾਂ ਦੇ ਨਾਲ, ਗੁਰਮੁਖਾਂ ਦੇ ਨਾਲ ਜਪਦੇ ਨੇ ਕੀ? ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਸਤਸੰਗੀਓ, ਬੜਾ ਸੋਹਣਾ ਇਹਨਾਂ ਦਾ ਜੀਵਨ ਬਣ ਗਿਆ। ਸ਼ੁਕਰਾਨਾ ਕਰਨ ਵਾਸਤੇ ਗੁਰੂ ਰਾਮਦਾਸ ਦੀ ਸ਼ਰਨ ਵਿੱਚ ਪਰਿਵਾਰ ਸਮੇਤ ਆਉਂਦੇ ਨੇ। ਗੁਰੂ ਰਾਮਦਾਸ ਜੀ ਕਹਿੰਦੇ, ਭਾਈ ਪੂਰੋ ਜੀ, ਭਾਈ ਮਾਨਕ ਚੰਦ ਜੀ, ਭਾਈ ਬਿਸ਼ਨ ਦਾਸ ਜੀ, ਵੇਖੋ ਗੁਰੂ ਨਾਨਕ ਨੇ ਤੁਹਾਡੇ ਤੇ ਕਿਵੇਂ ਕਿਰਪਾ ਕਰ ਦਿੱਤੀ ਹੈ। ਤੁਸੀਂ ਕਹਿੰਦੇ ਸੀ ਨਾ ਇਸੇ ਜਨਮ ਦੇ ਵਿੱਚ ਕਲਿਆਣ ਹੋ ਜਾਵੇ, ਉਧਾਰ ਹੋ ਜਾਵੇ, ਤੇ ਗੁਰੂ ਨਾਨਕ ਜੀ ਨੇ ਕਿਰਪਾ ਕੀਤੀ, ਕਿਰਪਾ ਕੀਤੀ, ਤੁਹਾਡੀ ਤਾਂ ਜਿੰਦਿਆਂ ਜੀ ਹੀ ਕਲਿਆਣ ਹੋ ਗਈ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਤੁਹਾਡਾ ਗੁਰੂ ਹੈ ਗੁਰਮੁਖੋ। ਫਿਰ ਸਤਿਗੁਰ ਨੇ ਅਗਲੀਆਂ ਬਖਸ਼ਿਸ਼ਾਂ ਕੀਤੀਆਂ, ਆਖਿਆ ਹੁਣ ਸਿੱਖੀ ਦਾ ਪ੍ਰਚਾਰ ਕਰੋ, ਹੁਣ ਆਪਣੇ ਇਲਾਕੇ 'ਚ ਸਿੱਖੀ ਦਾ ਪ੍ਰਚਾਰ ਕਰੋ, ਟੁੱਟਿਆਂ ਹੋਇਆਂ ਨੂੰ ਪਰਮੇਸ਼ਰ ਦੇ ਨਾਲ ਜੋੜਨਾ ਹੈ ਤੁਸੀਂ। ਬੜਾ ਸੋਹਣਾ ਜੀਵਨ ਬਣ ਗਿਆ ਇਹਨਾਂ ਦਾ। ਫਿਰ ਪਿਆਰਾ ਜੀਵਨ ਵੇਖ ਕੇ ਭਾਈ ਗੁਰਦਾਸ ਜੀ ਆਪਣੀ 11ਵੀਂ ਵਾਰ ਤੇ 17ਵੀਂ ਪੌੜੀ 'ਚ ਇਹ ਸਿੱਖਾਂ ਦਾ ਜ਼ਿਕਰ ਕਰਦੇ ਨੇ। ਇਹਨਾਂ ਆਖੇ ਭਾਈ ਗੁਰਚਰਨ ਸਿੰਘ ਜੀ ਨੇ ਭਾਈ ਪੂਰੋ ਜੀ ਦੀ, ਭਾਈ ਮਾਨਕ ਚੰਦ ਜੀ ਦੀ, ਭਾਈ ਬਿਸ਼ਨ ਦਾਸ ਦੀ ਇਹ ਸਾਖੀ ਸੁਣਾਈ ਕਿੱਥੇ ਲਿਖੀ ਹੈ, ਇਹ ਜ਼ਿਕਰ ਕਿੱਥੇ ਲਿਖਿਆ ਸੀ, ਨਾਮ ਕਦੇ ਸੁਣਿਆ ਨਹੀਂ। ਫਿਰ ਭਾਈ ਗੁਰਦਾਸ ਜੀ ਆਪਣੀਆਂ ਵਾਰਾਂ 'ਚ ਇਹ ਸਿੱਖਾਂ ਦਾ ਜ਼ਿਕਰ ਕਰਦੇ, ਇਹਨਾਂ ਦਾ ਜੀਵਨ ਵੇਖ ਕੇ, ਪਿਆਰਾ ਜਿਹਾ ਜੀਵਨ ਵੇਖ ਕੇ ਫਿਰ ਜ਼ਿਕਰ ਕਰਦੇ। ਭਾਈ ਗੁਰਦਾਸ ਜੀ ਕੀ ਕਹਿੰਦੇ? ਕਹਿੰਦੇ ਪੂਰੋ ਮਾਨਕ ਚੰਦ ਹੈ, ਬਿਸ਼ਨ ਦਾਸ ਪਰਵਾਰ ਸੁਧਾਰਾ। ਇਹ ਸੁਧਰੇ ਹੋਏ ਪਰਿਵਾਰ ਵਾਲੇ ਬਣ ਗਏ। ਆਖਿਆ ਸੀ ਨਾ ਸਤਿਗੁਰੂ ਸਾਡੇ ਪਰਿਵਾਰ ਤੇ ਵੀ ਕਿਰਪਾ ਕਰੋ, ਇਹਨਾਂ ਦੀ ਵੀ ਕਲਿਆਣ ਹੋ ਜਾਵੇ। ਤੇ ਮਹਾਨ ਕੋਸ਼ ਦਾ ਕਰਤਾ ਵੀ ਲਿਖਦਾ ਇਹਨਾਂ ਦੇ ਬਾਰੇ, ਕਹਿੰਦੇ ਇਹ ਆਤਮ ਗਿਆਨੀ ਤੇ ਪਰ ਉਪਕਾਰੀ ਬਣ ਗਏ। ਆਤਮ ਗਿਆਨੀ ਗਿਆਨ ਵਾਲੇ ਬਣ ਗਏ ਤੇ ਪਰ ਉਪਕਾਰੀ ਗੁਰਮੁਖੋ ਬਣ ਗਏ। ਕਿਵੇਂ? ਗੁਰਮੁਖਾਂ ਦੀ ਸੰਗਤ ਕੀਤੀ, ਰੰਗ ਰਤਿਆਂ ਦੀ ਸੰਗਤ ਕੀਤੀ, ਪਿਆਰਿਆਂ ਦੀ ਸੰਗਤ ਕੀਤੀ। ਗੁਰਮੁਖੋ ਆਓ, ਜੋ ਅੱਜ ਗੁਰੂ ਰਾਮਦਾਸ ਜੀ ਨੇ ਕਿਰਪਾ ਕੀਤੀ ਹੈ, ਅੱਜ ਨਵਾਂ ਸਾਲ ਚੇਤ ਦੀ ਸੰਗਰਾਂਦ ਹੈ ਅੱਜ, ਇਹ ਗੁਰਮੁਖ ਪਿਆਰੇ ਇਹ ਸ਼ਬਦ ਪੜ੍ਹਨਗੇ, ਸਤਿਗੁਰ ਨਾਲ ਨਾਲ ਜਿਵੇਂ ਕਿਰਪਾ ਕਰਨ।
ਚੇਤ ਗੋਵਿੰਦ ਅਰਾਧੀਐ ਹੋਵੈ ਆਨੰਦ ਕਨਾ।
ਸਤਿਗੁਰੂ ਜੀ ਕਹਿੰਦੇ, ਤੂੰ ਚੇਤ ਦੇ ਮਹੀਨੇ ਉਸ ਪ੍ਰਮਾਤਮਾ ਨੂੰ ਯਾਦ ਕਰ, ਉਹਦਾ ਸਿਮਰਨ ਕਰ। ਉਹਦੀ ਸਿਮਰਨ ਦੀ ਬਰਕਤ ਦੇ ਨਾਲ ਤੇਰੇ ਅੰਦਰ ਆਤਮਿਕ ਆਨੰਦ ਪੈਦਾ ਹੋ ਜਾਵੇਗਾ। ਹਾਂਜੀ।